ਬ੍ਰਦਰ ਮੇਰੇ ਦਾ ਸਾਲਾ ਹੈ।
ਅੱਛਾ ਅੱਛਾ ਅੱਛਾ।
ਹਾਂਜੀ।
ਕੀ ਨਾਂ ਸੀ ਬਾਈ ਦਾ?
ਪਵਨ ਸਿੰਘ ਸਰ।
ਕੰਮ ਕੀ ਕਰਦੇ ਆ ਇਹ?
ਕਟਿੰਗ ਦਾ ਕਰਦਾ ਹੈ।
ਕਿਹੜੀ ਜਗ੍ਹਾ ਤੇ?
ਲਾਧੂਕਾ ਜੀ।
ਲਾਧੂਕਾ।
ਹਾਂਜੀ।
ਤੇ ਇਹ ਮੈਰਿਡ ਹੈ, ਅਨਮੈਰਿਡ ਹੈ?
ਨਹੀਂ, ਮੈਰਿਡ ਨਹੀਂ ਗਿਆ, ਅਨਮੈਰਿਡ।
ਅਨਮੈਰਿਡ ਹੈ। ਕਿੰਨੀ ਕੁ ਉਮਰ ਹੈ ਬਾਈ ਦੀ?
ਜੀ, ਮੇਰੇ ਹਿਸਾਬ ਨਾਲ ਵੀਹ ਬਾਈ ਸਾਲ ਹੈਗੀ।
ਵੀਹ ਬਾਈ ਸਾਲ ਹੈ।
ਹਾਂਜੀ।
ਅੱਛਾ ਅੱਛਾ। ਤੇ ਇਹ ਬਾਈ ਜੀ ਅ, ਮਤਲਬ ਕਿ ਇਹ ਇੱਧਰ ਕੰਮ ਤੋਂ ਕਿੱਧਰ ਨੂੰ ਜਾ ਰਹੇ ਸੀਗੇ?
ਗੁਰੂ ਸਾਹਿਬ ਚੱਲਿਆ ਸੀ।
ਗੁਰੂ ਸਾਹਿਬ।
ਹਾਂਜੀ।
ਤੇ ਗੁਰੂ ਸਾਹਿਬ ਰਿਹਾਇਸ਼ ਹੈ?
ਹਾਂਜੀ, ਰਿਹਾਇਸ਼ ਉੱਥੇ ਕੀ, ਵੈਸੇ ਤਾਂ ਅੱਗੇ ਇੱਥੇ ਰਹਿੰਦੇ ਨੇ, ਅੱਜ ਹੀ ਚੱਲਿਆ ਸੀ।
ਅੱਛਾ, ਘਰ ਨੂੰ ਚੱਲਿਆ ਸੀ ਆਪਦੇ।
ਹਾਂ, ਘਰੇ ਚੱਲਿਆ ਸੀ।
ਅੱਛਾ ਅੱਛਾ। ਤੁਹਾਨੂੰ ਹੁਣ ਸੂਚਨਾ ਮਿਲੀ, ਤੁਸੀਂ ਆਏ ਹੋ?
ਹਾਂਜੀ ਸਰ, ਹੁਣੇ ਸੂਚਨਾ ਮਿਲੀ, ਅਸੀਂ ਆ ਗਏ ਸੀ।
ਤੇ ਪਰਿਵਾਰਕ ਮੈਂਬਰ ਬਾਕੀ ਦੇ ਜਿਹੜੇ ਪਤਾ ਲੱਗ ਗਿਆ ਉਹਨਾਂ ਨੂੰ ਜੀ?
ਆ ਆਈ ਜਾਂਦੇ ਨੇ ਬਸ। ਹਾਂਜੀ, ਲੱਗੇ ਪਤਾ।
ਇਹ ਮੁੰਡੇ ਦਾ ਨਾਮ ਪਵਨ ਹੈ ਜੀ। ਇਹ ਲਾਧੂਕਾ ਤੋਂ ਆ ਰਿਹਾ ਸੀ ਤੇ ਜਲਾਲਾਬਾਦ ਨੂੰ ਜਾ ਰਿਹਾ ਸੀ ਤੇ ਤੇ ਅਵਾਰਾ ਪਸ਼ੂ ਕਾਫੀ ਜ਼ਿਆਦਾ, ਹੱਦ ਤੋਂ ਜ਼ਿਆਦਾ ਵੀ ਹੋ ਚੁੱਕੇ ਨੇ, ਉਹਨਾਂ ਦੇ ਵਿੱਚ ਟਕਰਾ ਕੇ ਥੱਲੇ ਡਿੱਗ ਪਿਆ।
ਹਾਂਜੀ।
ਇਧਰੋਂ ਜਲਾਲਾਬਾਦ ਤੋਂ ਆ ਰਿਹਾ ਸੀ ਕੈਂਟਰ ਸਪੀਡ ਵਿੱਚ, ਉਹਦੇ ਕੋਲੋਂ ਨਹੀਂ ਸੰਭਾਲਿਆ ਗਿਆ, ਉਹ ਇਹਦੇ ਉੱਤੋਂ ਦੀ ਲੰਘ ਗਿਆ ਕੈਂਟਰ, ਜਿਹਦੇ ਤੇ ਇਹਦੀ ਜਿਹਦੇ ਕਰਕੇ ਇਹਦੀ ਮੌਕੇ ਤੇ ਮੌਤ ਹੋ ਗਈ ਏ।
ਹਾਂਜੀ। ਅੱਛਾ।
ਕੈਂਟਰ ਵਾਲੇ ਦਾ ਲੱਖ ਕਸੂਰ ਦਾ ਨਹੀਂ ਸੀ ਨਾ, ਉਹਨਾਂ ਦਾ ਕਸੂਰ ਨਹੀਂ, ਕੈਂਟਰ ਦਾ ਕੈਂਟਰ ਦਾ ਕਸੂਰ ਤਾਂ ਕੋਈ ਨਹੀਂ,
ਤੇ ਹਾਂ, ਕੈਂਟ ਕੈਂਟ
ਹੂੰ
ਮੌਕੇ ਤੇ ਵਿਚਾਲੇ ਵਿਚਾਲੇ ਡਿੱਗਣ, ਵਿਚਾਲੇ ਡਿੱਗਣ ਕਰਦੇ ਹੋਏ। ਮੌਕੇ ਤੇ
ਕੈਂਟਰ ਤਾਂ ਆਪਦੀ ਸਪੀਡ ਤਾਂ ਆਂਦਾ ਪਿਆ ਹੋਣਾ ਹੈ।
ਹਾਂ, ਸਪੀਡ ਚ ਆ ਰਿਹਾ ਸੀ ਬਸ, ਉਹਦੇ ਕਰਕੇ।
ਅਵਾਰਾ ਪਸ਼ੂ ਕਾਰਨ ਹਾਦਸਾ ਹੋਇਆ।
ਹਾਂ, ਅਵਾਰਾ ਪਸ਼ੂ ਇੱਥੇ ਬੇਹਿਸਾਬਾ ਹੋ ਗਏ ਨੇ। ਅਸੀਂ ਪ੍ਰਸ਼ਾਸਨ ਤੋਂ ਕੁਰਲਾ ਰਹੇ ਹਾਂ ਵੀ ਇਹਨਾਂ ਦਾ ਕੁਝ ਕਰ ਲਓ, ਕਰ ਲਓ। ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਬੈਠੇ ਨੇ ਤੇ ਮੋਦੀ ਸਾਹਿਬ ਜੀ ਕਹਿੰਦੇ ਨੇ ਸਾਡੀ ਹੈਟ੍ਰਿਕ ਹੋਵੇਗੀ।
ਹੂੰ
ਇਹ ਮੋਦੀ ਨੂੰ ਵੋਟਾਂ ਪਾਉਣ ਦਾ ਰਿਜ਼ਲਟ ਆ ਜਿਹੜੇ ਅਵਾਰਾ ਪਸ਼ੂ ਇੰਨੇ ਹੋਏ ਫਿਰਦੇ ਨੇ। ਇਹ ਬੀਜੇਪੀ ਵਾਲੇ, ਮੈਂ ਸਾਥੀਆਂ ਨੂੰ ਵੀ ਕਰਨਾ ਵੀ ਇਹਨਾਂ ਦਾ ਕੋਈ ਕਰ ਲਓ, ਨਹੀਂ ਤਾਂ ਤੁਹਾਨੂੰ ਇਹਦਾ ਖਮਿਆਜਾ ਭੁਗਤਣਾ ਪਏਗਾ ਲੋਕ ਸਭਾ 'ਚ।
ਹੂੰ
ਦੁਨੀਆ ਬਹੁਤ ਨਾਰਾਜ਼ ਹੈ ਤੁਹਾਡੇ ਨਾਲ ਅਵਾਰਾ ਪਸ਼ੂਆਂ ਕਰਕੇ।
ਹੂੰ ਹੂੰ
ਨਾ ਤਾਂ ਕੋਈ ਪ੍ਰਸ਼ਾਸਨ ਕਿੰਨੇ ਸਾਡੇ ਪਿੰਡ ਦੇ ਪੰਜ ਬੰਦੇ ਅੱਗੇ ਮੌਤ ਹੋ ਚੁੱਕੀ ਪੰਜ ਬੰਦਿਆਂ ਦੀ ਪਿੰਡ ਦੇ ਮੌਕੇ ਤੇ।
ਹਾਸੇ ਬੜੇ ਹੋ ਰਹੇ ਸੀ। ਬਹੁਤ ਹਾਦਸੇ ਹੋ ਰਹੇ ਨੇ, ਬਹੁਤ ਹਾਦਸੇ।
ਹੂੰ ਅਵਾਰਾ ਪਸ਼ੂ ਕਾਰਨ।
ਹਾਂ, ਸਾਡੇ ਪਿੰਡ ਦੇ ਅਵਾਰਾ ਪਸ਼ੂਆਂ ਦੇ ਵਿੱਚ ਵੱਜਣ ਵਾਲੇ।
ਹੂੰ
ਤੇ ਸਵੇਰੇ ਤੁਸੀਂ ਆ ਜਾਏ, ਤੁਹਾਨੂੰ ਪੰਜ ਸੌ ਗਾਂ ਇੱਥੇ ਬੈਠੀ ਵਿਖਾਵਾਂਗੇ। ਦੁਪਹਿਰੇ ਇੱਥੇ ਬੈਂਦੀ, ਦਿਨੇ ਤੇ ਸ਼ਾਮ ਨੂੰ ਤੁਰ ਪੈਂਦੀ।
ਇਹ ਰੋਡ ਤੇ ਰੋਡ ਦੇ ਉੱਤੇ ਸਖੇਰੇ ਤੋਂ ਲੈ ਤੇ ਜਲਾਲਾਬਾਦ ਤੱਕ ਬਹੁਤ ਹੀ ਪਸ਼ੂ ਹੈਗੇ ਨੇ।
ਹੂੰ
ਸਾਨੂੰ ਸਰ ਇਨਫੋਰਮੇਸ਼ਨ ਮਿਲੀ ਵੀ ਐਕਸੀਡੈਂਟ ਹੋ ਗਿਆ ਜੀ। ਐਕਸੀਡੈਂਟ ਦੌਰਾਨ ਅਸੀਂ ਫਿਰ ਮੌਕੇ ਤੇ ਹੁਣ ਆਏ ਆ। ਮੌਕੇ ਤੇ ਸਾਡੇ ਆਉਣ ਤੋਂ ਪਹਿਲਾਂ ਸੜਕ ਸੁਰੱਖਿਆ ਸੜਕ ਫੋਰਸ ਵੀ ਆ ਚੁੱਕੀ ਆ ਤੇ ਇਹ ਪਤਾ ਲੱਗਿਆ ਵੀ ਕੋਈ ਅਵਾਰਾ ਜਾਨਵਰ ਸੀ, ਉਹਦੇ ਵਿੱਚ ਮੋਟਰਸਾਈਕਲ ਵੱਜਿਆ ਜੀ।
ਜੀ।
ਡਿੱਗਣ ਨਾਲ ਉੱਤੋਂ ਕੋਈ ਵਹੀਕਲ, ਅਣਪਛਾਤਾ ਵਹੀਕਲ ਵੀ ਲੰਘਿਆ ਹੈ।
ਜੀ।
ਤੇ ਜਿਹੜਾ ਨੌਜਵਾਨ ਦੀ ਮੌਤ ਹੋ ਚੁੱਕੀ ਆ, ਡੈੱਡ ਬਾਡੀ ਨੂੰ ਫਾਜ਼ਿਲਕਾ ਸਿਵਲ ਹਸਪਤਾਲ ਮੋਰਚਰੀ 'ਚ ਰਖਵਾਇਆ ਜਾ ਰਿਹਾ ਹੈ। ਸਵੇਰੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਤੇ ਸਰ, ਇਹ ਕਿੱਥੋਂ ਦਾ ਸੀ, ਪਤਾ ਲੱਗਿਆ ਨੌਜਵਾਨ ਜੀ?
ਇਹ ਲੜਕਾ ਪਿੰਡ ਨਧਾਨੇ ਦਾ ਜੀ, ਪਤਾ ਲੱਗਿਆ ਜੀ।
ਤੇ ਇਧਰੋਂ ਕਿੱਧਰੋਂ ਆ ਰਿਹਾ ਸੀ ਜੀ?
ਇਹ ਫਾਜ਼ਿਲਕਾ ਤੋਂ ਅਹ, ਲਾਧੂਕਾ ਤੋਂ ਆ ਰਿਹਾ ਜੀ। ਲਾਧੂਕਾ ਦੇ ਹੇਅਰ ਜਿਹੜਾ ਕਟਿੰਗ ਦਾ ਕੰਮ ਕਰਦਾ ਜੀ।
ਜੀ।
ਹਾਂ ਜੀ।